Police ਅਤੇ ਨਸ਼ਾ ਤਸਕਰ 'ਚ ਹੋਇਆ ਐਨਕਾਊਂਟਰ। ਨਸ਼ਾ ਤਸਕਰ ਨੇ ਪੁਲਿਸ ਤੇ ਚਲਾਈਆਂ ਤਾਬੜਤੋੜ ਗੋਲੀਆਂ। ਜਵਾਬੀ ਕਾਰਵਾਈ 'ਚ ਨਸ਼ਾ ਤਸਕਰ ਹੋਇਆ ਜ਼ਖਮੀ। ਨਸ਼ਾ ਤਸਕਰ ਦੀ ਲੱਤ ਤੇ ਵੱਜੀ ਗੋਲੀ। ਪੁਲਿਸ ਨੇ ਨਸ਼ਾ ਤਸਕਰ ਕੋਲੋਂ ਕਰੋੜਾਂ ਦੀ ਹੈਰੋਇਨ ਕੀਤੀ ਬਰਾਮਦ। FIROZPUR ਵਿੱਚ ਨਸ਼ਾ ਤਸਕਰ ਅਤੇ ਸੀਆਈਏ ਪੁਲਿਸ ਵਿਚਾਲੇ ਐਨਕਾਊਂਟਰ ਦਾ ਮਾਮਲਾ ਸਾਹਮਣੇ ਆਇਆ ਹੈ। ਐਸਐਸਪੀ FIROZPUR ਵੱਲੋਂ ਦਿੱਤੀ ਗਈ ਜਾਣਕਾਰੀ ਦੇ ਅਨੁਸਾਰ ਨਸ਼ਾ ਤਸਕਰ ਬਲਜਿੰਦਰ ਸਿੰਘ, ਜੋ ਕਿ ਹੈਰੋਇਨ ਦੀ ਖੇਪ ਲੈ ਕੇ ਜਾ ਰਿਹਾ ਸੀ, ਜਦ ਸੀਆਈਏ ਸਟਾਫ ਦੀ ਟੀਮ ਨੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਗੱਡੀ ਭਜਾ ਲਈ ਅਤੇ ਦਾਣਾ ਮੰਡੀ FIROZPUR ਕੈਂਟ ਲੈ ਗਿਆ। ਪੁਲਿਸ ਨੇ ਜਦ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸਨੇ ਅੱਗੋਂ ਪੁਲਿਸ ਤੇ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ, ਜਿਸ ਤੇ ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤੀ ਗਈ ਤੇ ਨਸ਼ਾ ਤਸਕਰ ਬਲਜਿੰਦਰ ਸਿੰਘ ਜ਼ਖਮੀ ਹੋ ਗਿਆ। ਪੁਲਿਸ ਵੱਲੋਂ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ ਅਤੇ ਗੱਡੀ ਦੀ ਤਲਾਸ਼ੀ ਲੈਣ ਮਗਰੋਂ ਉਸ ਵਿੱਚੋਂ ਦੋ ਕਿਲੋ ਇੱਕ ਸੌ ਚੌਦਾਂ ਗ੍ਰਾਮ ਹੈਰੋਇਨ ਵੀ ਬਰਾਮਦ ਹੋਈ। ਫੜੇ ਗਏ ਨਸ਼ਾ ਤਸਕਰ ਉੱਪਰ ਪਹਿਲਾਂ ਵੀ ਕਈ ਹੈਰੋਇਨ ਦੇ ਮੁਕੱਦਮੇ ਦਰਜ ਨੇ। ਪੁਲਿਸ ਜਾਂਚ ਵਿੱਚ ਜੁਟੀ ਹੈ ਕਿ ਆਖਿਰ ਇਹ ਨਸ਼ਾ ਤਸਕਰ ਹੈਰੋਇਨ ਕਿੱਥੋਂ ਲਿਆ ਰਿਹਾ ਸੀ ਅਤੇ ਕਿੱਥੇ ਲੈ ਕੇ ਜਾ ਰਿਹਾ ਸੀ।
ਸੀ ਜੀ ਅੱਜ ਸਾਰਾ।
ਇੱਕ ਮਿੰਟ ਜੀ।
ਅੱਜ ਸਾਡੇ ਇੰਚਾਰਜ ਸੀਆਈਏ ਵੱਲੋਂ ਤੇ ਅ, ਤੁਸੀਂ ਵੀ ਇੱਥੇ ਸੀ ਨਾ, ਸਾਡੇ ਡੀਐਸਪੀ ਸਾਹਿਬ ਸੁਖਵਿੰਦਰ, ਇਹਨਾਂ ਵੱਲੋਂ ਨਾਕਾ ਲਾਇਆ ਹੋਇਆ ਸੀ, ਸਪੈਸ਼ਲ ਚੈਕਿੰਗ ਚੱਲ ਰਹੀ ਸੀ ਤੇ ਉਹਦੇ 'ਚ ਇੱਥੇ ਇਹ ਇੱਕ ਸਿਆਜ਼ ਕਾਰ ਜਿਹੜੀ ਆ ਤੁਸੀਂ ਕਾਰ ਦੇਖਦੇ ਆ, ਇਹ ਕਾਰ ਉਹਨਾਂ ਨੇ ਨਾਕਾ ਤੋੜਦੇ ਹੋਏ ਉੱਥੋਂ ਦੌੜਾ ਲਈ ਜਦੋਂ ਇਹਨਾਂ ਨੇ ਇਸ਼ਾਰਾ ਕਰਕੇ ਰੋਕਣ ਨੂੰ ਕਿਹਾ। ਇਹਨਾਂ ਨੇ ਫੋਲੋ ਕੀਤਾ, ਬਹੁਤ ਤੇਜ਼ ਰਫ਼ਤਾਰ ਆਉਂਦਾ, ਮਤਲਬ ਡੇਂਜਰਸਲੀ ਚਲਾਉਂਦਾ, ਇੱਥੇ ਇੱਧਰ ਵੜ ਗਿਆ। ਇੱਥੇ ਇੰਟਰਸੈਪਟ ਜਦੋਂ ਕੀਤਾ ਇਹਨਾਂ ਨੇ ਤੇ ਉਹ ਬਾਹਰ ਨਿਕਲਦੇ ਸਾਰ ਹੀ ਉਹਨੇ ਫਾਇਰਿੰਗ ਕੀਤੀ ਪੁਲਿਸ ਤੇ, ਜੋ ਕਿ ਅ, ਮਤਲਬ ਬਚਤ ਰਹਿ ਗਈ, ਸਾਡੇ ਕਿਸੇ ਮੁਲਾਜ਼ਮ ਦੇ ਨਹੀਂ ਵੱਜੀ, ਗੱਡੀ ਦੇ ਵੱਜੀ ਉਹ। ਤੇ ਉਹ ਜਵਾਬੀ ਫਾਇਰ 'ਚ ਉਹ ਜ਼ਖਮੀ ਹੋ ਗਿਆ ਤੇ ਉਹਨੂੰ ਹਸਪੀਟਲ ਦਾਖਲ ਕਰਾਇਆ। ਤੇ ਇਸੇ ਦੌਰਾਨ ਜਿਹੜੇ ਇਹਦੇ ਕੋਲ ਬਾਹਰ ਡਿੱਗੀ, ਇਹਦੇ ਕੋਲ ਹੈਰੋਇਨ ਮਿਲੀ ਤੇ ਉਹ ਇਹਨਾਂ ਨੇ ਸਾਰੀ ਚੈੱਕ ਕੀਤੀ, ਦੋ ਕਿਲੋ ਇੱਕ ਸੌ ਚੌਦਾਂ ਗ੍ਰਾਮ ਹੈਰੋਇਨ ਹੈ ਜਿਹੜੀ ਰਿਕਵਰ ਹੋਈ ਹੈ ਇਸ ਤੋਂ। ਤੇ ਇਹ ਇਹਨਾਂ ਨੇ ਉਸ ਦਾ ਰਿਕਾਰਡ ਚੈੱਕ ਕੀਤਾ,
ਰਿਕਾਰਡ ਚੈੱਕ ਕੀਤਾ।
ਉਹ ਰਿਕਾਰਡ ਚੈੱਕ ਕੀਤਾ ਇਹਨਾਂ ਨੇ, ਉਸ ਤੋਂ ਪਹਿਲਾਂ ਵੀ ਪਰਚੇ ਦਰਜ ਹੈ ਐਨਡੀਪੀਐਸ ਦੇ।
ਸਰ, ਕੌਣ ਸੀਗਾ, ਪਤਾ ਲੱਗਿਆ ਜੀ ਕਿੱਥੇ ਦਾ ਸੀਗਾ ਜੀ?
ਹਾਂ, ਕਿੱਥੋਂ ਦਾ ਨਸ਼ਾ ਤਸਕਰ ਹੈ, ਕੌਣ?
ਇਹ ਬਲਜਿੰਦਰ ਸਿੰਘ ਹੈ ਜੀ, ਏਲੀਅਸ ਲਾਡੀ, ਸਨ of Joginder Singh, ਅ, ਚੱਕੀ ਵਾਲੀ ਗਲੀ ਧਰਮਕੋਟ ਦਾ ਹੈ, ਕੋਟਲੀ ਸਿੰਘਾਂ ਤੋਂ।
ਸਰ, ਪਤਾ ਲੱਗਿਆ ਕੁਛ ਕਿੱਥੇ ਨੇ ਦੇਣੀ ਸੀ, ਕੀ ਕਰਨਾ ਸੀ ਸਰ?
ਇਹ ਤਾਂ ਹਜੇ ਪੁੱਛਗਿੱਛ ਕਰਾਂਗੇ ਜੀ।
ਸਰ, ਇੱਕੋ ਸੀ ਬਦਮਾਸ਼ੀ ਗੱਡੀ 'ਚ?
ਆ ਇੱਕੋ ਹੀ ਸੀ ਜੀ ਹਜੇ ਤੱਕ, ਜੇ ਹੁਣ ਪਿੱਛੇ ਕੋਈ ਲਾਹ ਲੂ ਆਇਆ ਹੋਵੇ ਤਾਂ ਕਹਿ ਨਹੀਂ ਸਕਦੇ, ਬਟ ਜਿਵੇਂ ਇਹਨਾਂ ਨੂੰ ਫੋਲੋ ਕੀਤਾ ਤੇ ਗੱਡੀ ਦੇ ਸ਼ੀਸ਼ੇ ਵੀ ਉਹ ਕਾਲੇ ਕਰੀ ਬੈਠਾ, ਉਹ ਕੋਈ ਫਿਲਮ ਫੁਲਮ ਜੀ ਲਈ ਹੈ ਤੇ ਅ, ਉਦੋਂ ਤਾਂ ਇੱਕ ਹੀ ਨਿਕਲਿਆ ਇੱਥੇ।
ਸਰ, ਨਸ਼ਾ ਤਸਕਰ ਹੀ ਕਹਿ ਸਕਦੇ ਇਹਨੂੰ?
ਸਰ, ਕੀ ਇਹ ਖ-
ਹਾਂ, ਨਸ਼ਾ ਤਸਕਰ ਹੈ ਜੀ ਉਹ ਤਾਂ, ਉਹਦੇ ਕੋਲੋਂ ਅ, ਐਡੀ ਭਾਰੀ ਮਾਤਰਾ 'ਚ ਹੈਰੋਇਨ ਬਰਾਮਦ ਹੋਈ ਹੈ। ਦੋ
ਸਰ, ਖਾਸ ਸੂਚਨਾ ਦੇ ਆਧਾਰ ਤੇ ਜਿਹੜਾ ਨਾਕਾਬੰਦੀ ਕੀਤੀ ਹੋਈ ਸੀ, ਰੂਟੀਨ ਚੈਕਿੰਗ ਸੀ, ਕੀ ਸੀ?
ਇਹ ਨਾਕਾਬੰਦੀ ਸਾਡੀ ਕੀਤੀ ਹੋਈ ਸੀਗੀ ਜੀ ਇਹਨਾਂ, ਹਾਂਜੀ ਹਾਂਜੀ ਹਾਂਜੀ, ਸ਼ੱਕੀ ਪਰਸਨ ਚੈਕਿੰਗ ਕਰ ਰਹੇ।
ਸਰ, ਕਿੰਨੀਆਂ ਗੋਲੀਆਂ ਲੱਗੀਆਂ ਜੀ ਇਸ ਨਸ਼ਾ ਤਸਕਰ ਨੂੰ?
ਉਹ ਹਜੇ ਪਤਾ ਨਹੀਂ, ਇਹਨਾਂ ਨੇ ਅੱਗੇ ਫਾਇਰ ਕੀਤੇ ਆ, ਉਹ ਪਰ ਉਹਨੂੰ ਹਸਪੀਟਲ 'ਚ ਹੈ ਇਲਾਜ ਉਹਦਾ।
ਉਹਨੇ ਕੋ ਸਰ ਕਿੰਨੇ ਕੁ ਫਾਇਰ ਕੀਤੇ ਆ ਜੀ? ਦੋਨੋਂ ਪਾਸੋਂ ਕਿੰਨੇ ਫਾਇਰ ਸੀ?
ਉਹਨਾਂ ਨੇ ਤਿੰਨ ਫਾਇਰ ਕੀਤੇ ਇਹਨਾਂ ਦੇ ਦੱਸਣ ਮੁਤਾਬਕ, ਹਜੇ ਅ, ਜਿਹੜੇ ਤਿੰਨ ਫਾਇਰ ਕੀਤੇ ਪੁਲਿਸ ਵਾਲੇ।
ਠੀਕ ਹੈ।